ਜਥੇਦਾਰ Giani Raghbir Singh ਇੱਕ ਫੇਸਬੁੱਕ ਪੋਸਟ ਪਾਉਂਦੇ ਆ, ਫੇਸਬੁੱਕ ਪੋਸਟ ਅਪਲੋਡ ਕਰਦੇ ਆ, ਜਾਂ ਕਹਿ ਦਈਏ ਕਿ ਉਹਨਾਂ ਦੇ ਨਾਂ ਤੋਂ ਇੱਕ ਫੇਸਬੁੱਕ ਪੋਸਟ ਅਪਲੋਡ ਹੁੰਦੀ ਹੈ, ਜਿਸ ਫੇਸਬੁੱਕ ਪੋਸਟ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਲਿਖਿਆ ਸੀਗਾ। ਯਾਨੀ ਕਹਿ ਦਈਏ ਕਿ ਇੱਕ ਲਿਖਤੀ ਬਿਆਨ ਜਥੇਦਾਰ Giani Raghbir Singh ਦਾ ਸਾਹਮਣੇ ਆਇਆ ਸੀ ਉਸ ਵੇਲੇ ਜਦੋਂ ਜਥੇਦਾਰ Giani Raghbir Singh ਵਿਦੇਸ਼ ਯਾਨੀ ਕਿ ਇੰਗਲੈਂਡ ਦੌਰੇ ਦੇ ਉੱਤੇ ਸੀ। ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਬਹੁਤ ਸਾਰੇ ਵਿਵਾਦ ਖੜ੍ਹੇ ਹੁੰਦੇ ਨੇ, ਬੜੀਆਂ ਚਰਚਾਵਾਂ ਖੜ੍ਹੀਆਂ ਹੁੰਦੀਆਂ ਨੇ ਔਰ ਉਹਨਾਂ ਦੇ ਦਰਮਿਆਨ ਸਿੰਘ ਸਾਹਿਬ Giani Raghbir Singh ਦਾ ਇੱਕ ਬਿਆਨ ਸਾਹਮਣੇ ਆਉਂਦਾ। ਪਰ ਹੁਣ ਪਰਮਜੀਤ ਸਿੰਘ ਸਰਨਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਉਹ ਬਿਆਨ ਦਰਅਸਲ ਸਿੰਘ ਸਾਹਿਬ ਦਾ ਹੈ ਹੀ ਨਹੀਂ। ਇੱਥੋਂ ਤੱਕ ਇਹ ਦਾਅਵਾ ਕੀਤਾ ਗਿਆ ਕਿ ਉਹ ਸਿੰਘ ਸਾਹਿਬ ਤੋਂ ਲਿਖਵਾਇਆ ਗਿਆ ਆ, ਉਹ ਸਿੰਘ ਸਾਹਿਬ ਨੇ ਆਪ ਨਹੀਂ ਲਿਖਿਆ। ਯਾਨੀ ਕਿ ਉਸ ਬਿਆਨ ਨੂੰ ਫੇਕ ਦੱਸਿਆ ਜਾ ਰਿਹਾ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਔਰ ਦਾਅਵਾ ਕੀਤਾ ਗਿਆ। ਉਹ ਕਹਿੰਦੇ ਕਿ ਉਹ ਨਾਮ ਨਹੀਂ ਦੱਸ ਸਕਦੇ ਉਸ ਸ਼ਖਸ ਦਾ ਜਿਸ ਨੇ ਇਹ ਜਾਣਕਾਰੀ ਉਹਨਾਂ ਨੂੰ ਦਿੱਤੀ ਹੈ, ਪਰ ਇਸ ਗੱਲ ਦਾ ਉਹ ਦਾਅਵਾ ਜ਼ਰੂਰ ਕਰ ਰਹੇ ਆ ਕਿ ਐਵੇਂ ਹੋਇਆ। ਹੁਣ ਜੇ ਉਸ ਬਿਆਨ ਦੇ ਉੱਤੇ ਨਿਗਾਹ ਮਾਰੀਏ, ਉਸ ਬਿਆਨ ਦੇ ਵਿੱਚ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਬਹੁਤ ਕੁਝ Giani Raghbir Singh ਨੇ ਲਿਖਿਆ ਸੀ ਔਰ ਸਾਫ਼ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਸੇਵਾ ਮੁਕਤੀ ਆ ਉਸ ਦੀ ਨਿਖੇਧੀ ਕੀਤੀ ਸੀ। ਲਿਖਿਆ ਸੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਉਣ ਲਈ ਵਰਤੇ ਗਏ ਕਾਰਨ ਅਤੇ ਤਰੀਕਾ ਬਿਲਕੁਲ ਵੀ ਸਹੀ ਨਹੀਂ ਸੀ। ਮਿਤੀ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਅਤੇ ਪਰੰਪਰਾਵਾਂ ਦੀ ਰੌਸ਼ਨੀ ਦੇ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਾਹਿਬ ਖਿਲਾਫ ਗਿਣੇ ਮਿੱਥੇ ਤਰੀਕੇ ਦੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਅਠਾਰਾਂ ਸਾਲ ਪੁਰਾਣੇ ਪਰਿਵਾਰਕ ਮਾਮਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟਰਾਇਲ ਚਲਾਇਆ ਗਿਆ। ਇਸ ਸਬੰਧ ਵਿੱਚ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਬਣਾਉਣ ਵੇਲੇ ਵੀ ਆਖਿਆ ਸੀ ਕਿ ਇਹ ਠੀਕ ਨਹੀਂ ਹੈ। ਜੇਕਰ ਕਿਸੇ ਵੀ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਦੇ ਖਿਲਾਫ ਜਾਂ ਉਹਨਾਂ ਦੇ ਵਿਰੁੱਧ ਕਿਸੇ ਤਰ੍ਹਾਂ ਦੇ ਕੋਈ ਦੋਸ਼ਾਂ ਦੀ ਪੜਤਾਲ ਕਰਨ ਦੀ ਲੋੜ ਹੋਵੇ ਤਾਂ ਇਹ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਹੀ ਕਰਵਾ ਸਕਦੇ ਨੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਫਿਰ ਵੀ ਅਹੁਦੇ ਤੋਂ ਸੇਵਾ ਮੁਕਤ ਕਰਨਾ ਮੰਦਭਾਗਾ ਹੈ। ਇਹ ਗੱਲਾਂ ਸਿੰਘ ਸਾਹਿਬ Giani Raghbir Singh ਨੇ ਉਸ ਫੇਸਬੁੱਕ ਪੋਸਟ ਦੇ ਵਿੱਚ ਲਿਖੀਆਂ ਸੀ, ਜਿਸ ਤੋਂ ਬਾਅਦ sgpc ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਜਾਂਦੇ ਨੇ ਔਰ ਇਸ ਫੇਸਬੁੱਕ ਪੋਸਟ ਦੇ ਵਿੱਚ ਲਿਖੇ ਤੱਥਾਂ ਦਾ ਹਵਾਲਾ ਲੈ ਕੇ ਉਹ ਆਪਣਾ ਰੈਜ਼ਿਗਨੇਸ਼ਨ ਦਿੰਦੇ ਨੇ, ਆਪਣਾ ਅਸਤੀਫਾ ਦਿੰਦੇ ਨੇ। ਹਾਲਾਂਕਿ ਅੱਜ ਉਸ ਉੱਤੇ ਚਰਚਾ ਹੋਵੇਗੀ, ਛੇ ਪੰਜ ਹੋਵੇਗਾ, ਪਰ ਪਰਮਜੀਤ ਸਿੰਘ ਸਰਨਾ ਇਸ ਗੱਲ ਦਾ ਦਾਅਵਾ ਕਰਦੇ ਹੈ ਕਿ ਇਹ ਫੇਸਬੁੱਕ ਪੋਸਟ ਜਿਹੜੀ ਹੈ ਉਹ ਸਿੰਘ ਸਾਹਿਬ Giani Raghbir Singh ਵੱਲੋਂ ਨਹੀਂ ਲਿਖੀ ਗਈ, ਸਗੋਂ ਕਿਸੇ ਹੋਰ ਨੇ ਲਿਖੀ ਹੈ। ਪਰ ਇਹ ਜਾਣਕਾਰੀ ਉਹਨਾਂ ਨੂੰ ਕਿਸ ਨੇ ਦਿੱਤੀ ਹੈ ਜਾਂ ਇਸ ਬਾਰੇ ਕੀ ਸਬੂਤ ਹੈ, ਕਿੱਥੋਂ ਉਹਨਾਂ ਨੂੰ ਇਹ ਸਬੂਤ ਮਿਲਿਆ, ਉਹਦੇ ਬਾਰੇ ਕੋਈ ਰੈਫਰੈਂਸ ਦੇਣੀ ਉਹਨਾਂ ਨੇ ਮੁਨਾਸਬ ਨਹੀਂ ਸਮਝੀ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਸਮੇਂ ਦੀ ਗਰਭ ਦੇ ਵਿੱਚ ਹੈ। ਸਿੰਘ ਸਾਹਿਬ ਕੀ ਇਸ ਬਾਰੇ ਕੁਝ ਬੋਲਣਗੇ ਜਾਂ ਨਹੀਂ, ਇਹ ਵਕਤ ਦੱਸੇਗਾ। ਪਰ ਪਰਮਜੀਤ ਸਿੰਘ ਸਰਨਾ ਜ਼ਰੂਰ ਬੋਲੇ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
ਜਿਹੜੇ ਪਿਛਲੇ, ਮੈਂ ਸਮਝਦਾ ਇਹ ਜੇ ਪ੍ਰਧਾਨਗੀ ਦੀ ਗੇਮ ਟੌਹੜਾ ਸਾਹਿਬ ਖੇਡਦੇ ਸਨ, ਉਹ ਨਹੀਂ ਸੀ ਲੱਗਣ ਦਿੰਦੇ ਨੇੜੇ, ਤੇ ਹੁਣ ਧਾਮੀ ਨੇ ਕੀਤੀ ਹੈ।
ਜਦ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਲੰਡਨ ਤੋਂ ਇੱਕ ਫੇਸਬੁੱਕ ਤੇ ਆਪਣੀ ਚਿੱਠੀ ਪਾਈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਫੈਸਲੇ ਦੀ ਨਿੰਦਾ ਕੀਤੀ ਗਈ ਤੇ ਕਿਹਾ ਗਿਆ ਰਘਬੀਰ ਸਿੰਘ ਵੱਲੋਂ ਜਿਹੜਾ ਕੱਢਿਆ ਗਿਆ ਉਹਨੂੰ ਵਾਪਸ ਲਓ। ਤੇ ਧਾਮੀ ਸਾਹਿਬ ਨੇ ਕਿਹਾ, ਮੈਂ ਦਿਲੋਂ ਅਕਾਲ ਤਖਤ ਦੀ ਤੇ ਅਕਾਲ ਤਖਤ ਦੇ ਜਥੇਦਾਰ ਦੀ ਇੱਜ਼ਤ ਕਰਦਾ ਰਿਹਾ। ਉਹਨਾਂ ਨੇ ਭਾਵੇਂ ਫੇਸਬੁੱਕ 'ਚ ਪਾਇਆ ਹੈ, ਮੈਂ ਉਸ ਫੇਸਬੁੱਕ ਤੋਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ ਤਾਂ ਕਿ ਅਕਾਲ ਤਖਤ ਦੇ ਜਥੇਦਾਰ ਤੇ ਤੇ ਅਕਾਲ ਤਖਤ ਤੇ ਕੋਈ ਉਂਗਲ ਨਾ ਕਰ ਸਕੇ। ਇਸ ਤੋਂ ਵੱਡੀ ਕਿਹੜੀ ਗੱਲ ਕਰ ਸਕਦੀ ਹੈ?
ਨਹੀਂ, ਹੁਣ ਪ੍ਰਧਾਨ ਰਹਿਣਗੇ ਤੁਹਾਡੀ?
ਯਾਰ, ਮੈਂ ਕੋਈ SGPC ਦਾ ਮੈਂਬਰ ਹਾਂ?
ਨਹੀਂ, ਅਕਾਲੀ ਦਲ ਦੇ ਤੇ ਹੋ, ਤੁਹਾਡੇ ਨਾਲ ਗੱਲ ਹੋਈ।
ਅਤੇ ਅਕਾਲੀ ਦਲ ਨੇ SGPC ਦੇ ਪ੍ਰਧਾਨ ਦਾ ਥੋੜ੍ਹੀ ਫੈਸਲਾ ਕਰਨਾ ਹੈ।
ਨਹੀਂ, ਕੱਲ੍ਹ ਸੁਖਬੀਰ ਬਾਦਲ ਹੋਰਾਂ ਨੂੰ ਮਿਲਣਗੇ SGPC ਦੇ ਮੈਂਬਰ।
ਮੈਂ ਬਤੌਰ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਨੂੰ ਮਿਲਣ ਗਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਨਹੀਂ ਮਿਲਣ ਗਿਆ।
ਨਹੀਂ ਨਹੀਂ, SGPC ਦੇ ਮੈਂਬਰ ਮਿਲਣਗੇ ਸੁਖਬੀਰ ਬਾਦਲ ਹੋਰਾਂ।
ਤੇ ਮੈਂ ਉਹਨਾਂ ਨੂੰ ਨਹੀਂ ਮਿਲਿਆ ਨਾ ਕਿ ਮੈਂ ਤੁਹਾਨੂੰ ਗੱਲ ਦੱਸਾਂ।
ਨਹੀਂ, ਪ੍ਰਧਾਨ ਰਹਿਣਾ ਤੁਹਾਡੀ ਨਜ਼ਰ ਨਾਲ ਰਹਿਣਾ ਚਾਹੀਦਾ ਜਾਂ ਨਹੀਂ ਰਹਿਣਾ ਚਾਹੀਦਾ?